Hi guys, good morning, welcome back to the channel. Guys, ਰਾਤੀ ਜਿਹੜੀ ਚੂਹੀ ਨੇ ਸਾਨੂੰ ਪਰੇਸ਼ਾਨ ਕੀਤਾ ਸੀ ਨਾ, ਉਹ ਹਾਲੇ ਤੱਕ ਨਹੀਂ ਫਸੀ। ਮੰਮਾ, ਤੁਸੀਂ ਕੀ ਫਿਲਮੀ ਸਟਾਈਲ ਨਾਲ ਕੋਟੀ ਬੰਨੀ ਹੋਈ ਆ?
ਗਾਇਸ, ਮੇਰੀਆਂ ਕੋਟੀ ਦੀਆਂ ਬਾਹਾਂ ਗਿੱਲੀਆਂ ਹੋਈਆਂ, ਇਸ ਕਰਕੇ ਮੈਂ ਕਿਹਾ ਮਾੜੀਆਂ ਸੁੱਕ ਜਾਣ, ਤਾਂ ਕਰਕੇ ਇਦਾਂ ਬੰਨੀ।
ਅੱਛਾ ਜੀ, ਤੁਸੀਂ ਸਟੈਂਡ ਬਣੇ ਹੋਏ ਆ।
ਸਟੈਂਡ ਕਿਉਂ?
ਗਾਈਜ਼, ਅਸੀਂ ਨਾ ਮਤਲਬ ਅੱਧਾ ਅੱਧਾ ਕੁ ਘੰਟਾ ਨਾ ਤੇ ਦੁਕਾਨ 'ਚ ਬੈਠੇ ਰਹੇ। ਮੈਂ ਨਾ ਪਿੰਜਰਾ ਲਗਾਤਾ ਸੀਗਾ, ਮੈਂ ਕਿਹਾ ਫਸ ਜੂਗੀ, ਫਸ ਜੂਗੀ, ਉਹ ਫਸੀ ਨਹੀਂ ਤੇ ਨਾ ਸਾਨੂੰ ਉੱਤੇ ਜਾਣਾ ਪਿਆ। ਅਸੀਂ ਚਲੇ ਗਏ ਸੀਗੇ ਦਸ ਵੱਜ ਕੇ ਚਾਲੀ ਮਿੰਟ ਦੇ ਉੱਪਰ ਤੇ ਮਤਲਬ ਕਿ ਉਹ ਹਲੇ ਤੱਕ ਨਹੀਂ ਫਸੀ। ਵੈਸੇ ਤਾਂ ਮੈਂ ਪਿੰਜਰਾ ਲਗਾਇਆ ਹੋਇਆ ਸੀ, ਬਟ ਹੁਣ ਦੁਬਾਰਾ ਲਗਾਉਣਾ ਪੈਣਾ। ਤੇ ਪਾਪਾ ਕੰਮ ਕਰਦੇ ਪਏ ਆ। ਮਾਮਾ,
ਹਮ।
ਬੋਲੋ ਕੁਛ।
ਬੋਲਣਾ ਕਿ ਗਾਇਸ, ਮੋਨਾ ਤੇ ਮਨੀਸ਼ਾ ਦੇਖ ਲਓ, ਰਾਤੀ ਚੂਹੀ ਤੋਂ ਡਰ ਗਈਆਂ ਹੈ।
ਅੰਮਾ, ਡਰੀਆਂ ਨਹੀਂ ਸੀ, ਓਕੇ।
ਜਿ ਜਿਨ੍ਹਾਂ ਨੂੰ ਆਵਾਜ਼ਾਂ ਮਾਰੀ ਜੋ ਕੋਠੇ ਤੇ ਜਾਂਦੀਆਂ ਨੇ, ਰਾਤੀ ਆਪਣੇ ਆਪ ਹੀ ਚਲੇ ਗਈਆਂ ਏ।
ਹੂੰ ਗਾਇਸ, ਅਸੀਂ ਡਰੀਆਂ ਨਹੀਂ ਸੀਗੀਆਂ, ਮਤਲਬ ਸਾਨੂੰ ਇਹ ਸੀਗਾ ਕਿ ਸਾਡੇ ਮਤਲਬ ਕੱਪੜਿਆਂ 'ਚ ਨਾ ਵੜ ਜਾਵੇ ਚੂਹੀ, ਤੇ ਉਹਦਾ ਡਰ ਸੀਗਾ ਸਾਨੂੰ। ਤੇ ਵੈਸੇ ਇੰਨੀ ਕੁ ਚੂਹੀ ਸੀਗੀ, ਡਰੀ ਤਾਂ ਡਰੇ ਤਾਂ ਅਸੀਂ ਹੈ ਨਹੀਂ ਸੀਗੇ। ਮੰਮਾ,
ਚੱਲ ਝੂਠਾ।
You are wrong.
Wrong ਕਿਉਂ? ਪੁੱਛ ਲੈ ਆਪਣੇ ਪਾਪਾ ਨੂੰ, ਰਾਤੀ ਦੇਖ- ਦੇਖੋ ਇੱਧਰ।
ਆਹੋ।
ਗਾਇਸ, ਰਾਤੀ ਇਹ ਪਹਿਲਾਂ ਹੀ ਚਲੇ ਗਈਆਂ, ਨਹੀਂ ਤਾਂ ਇਹਨਾਂ ਨੂੰ ਮੈਂ ਗਿਆਰਾਂ ਵਜੇ ਕਹਿੰਦੀ ਨਹੀਂ ਆ ਜਾਓ, ਸੌਂ
ਹੂੰ
ਨਹੀਂ,
ਜਾਓ ਹੁਣ।
ਕੀ ਕਹਿੰਦੇ ਪਾਪਾ?
ਆਪੇ ਤਾਂ ਇਹ ਕਹਿੰਦੀਆਂ ਅਸੀਂ ਅੱਧਾ ਘੰਟਾ ਦੁਕਾਨ 'ਚ ਬੈਠੀਆਂ ਰਹੀਆਂ।
ਆਹੋ ਗਾਇਸ, ਇਹ ਕਹਿੰਦੀ ਅਸੀਂ ਡਰ ਕੇ ਚੂਹੀ ਤੋਂ ਅੱਧਾ ਘੰਟਾ ਦੁਕਾਨ 'ਚ ਬੈਠੀਆਂ ਰਹੀਆਂ, ਫੇਰ ਗਈਆਂ ਕੋਠੇ ਤੇ।
ਹਾਂ। ਮੰਮਾ, ਗਾਇਸ, ਉਹ ਪਤਾ ਕੀ ਕਰਦੀ ਸੀਗੀ? ਕਦੇ ਉਹ ਬੈੱਡ ਤੇ, ਠੀਕ ਆ, ਕਦੇ ਉਹ ਸਰਾਹਣਿਆਂ ਤੇ, ਕਦੇ ਉਹ ਨਾ ਸਾਈਡ ਡਰੈਸਿੰਗ ਟੇਬਲ ਤੇ, ਕਦੇ ਉਹ ਪਾਪ
ਪਰ ਪਰ ਗਾਇਸ, ਚੂਹੀ ਨੇ ਇਹਨਾਂ ਦੀ ਦੌੜ ਬਹੁਤ ਲਵਾਈ, ਇਹਨਾਂ ਨੂੰ ਟਿਕਣ ਨਹੀਂ ਦਿੱਤਾ।
ਸਹੀ ਗੱਲ ਕਹੀ। ਪਾਪਾ ਕੀ ਕਹਿੰਦੇ ਪਏ?
ਮੈਨੂੰ ਤਾਂ ਮੈਂ
ਉਹ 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 ਕਹਿੰਦੇ ਨੇ ਬੈੱਡ ਤੇ ਫੈਲਰ ਕੇ ਪਵਾਂਗੇ ਆਪਾਂ।
ਮੈਨੂੰ ਤਾਂ ਲੱਗਦਾ ਸੀ ਇਹ ਤੁਹਾਡੇ ਨਾਲ ਖੇਡਣ ਮੇਡਣ ਆਈ ਸੀਗੀ।
ਹੁਣ ਤਾਂ ਹੈ ਨਹੀਂ ਦਿਸੀ ਨਹੀਂ।
ਹੂੰ ਵੈਸੇ ਵੈਸੇ ਅਮੋ ਹਲਚਲ ਹੁੰਦੀ ਪਈ ਨਾ ਤਾਂ ਨਹੀਂ ਹੁੰਦੀ ਸੀ, ਕਿਉਂਕਿ ਆਪਾਂ ਸਾਰੇ ਘਰ 'ਚ ਹੁਣ ਤੁਰੀ ਫਿਰੀ ਜਾਂਦੇ ਨਾ।
ਹੁਣ ਨਹੀਂ ਦਿਸੀ।
ਉਹ ਪਹਿਲਾਂ ਆਪਾਂ ਮਤਲਬ ਟੇਕ ਕੇ ਬਹਿ ਗਏ ਸੀਗੇ ਰਾਤ ਨੂੰ।
ਹਾਂ।
ਤੇ ਗਾਇਸ, ਪਹਿਲੀ ਚੂਹੀ ਦੇਖੀ ਜਿਹਨੇ ਸਾਨੂੰ ਇੰਨਾ ਪਰੇਸ਼ਾਨ ਕੀਤਾ, ਨਹੀਂ ਤਾਂ ਅੱਜ ਤੱਕ ਮਤਲਬ ਹੋਰ ਕਿਸੇ ਨੇ ਨਹੀਂ ਕੀਤਾ।
ਹਮ।
ਦੇਖਦੇ ਹਾਂ ਉਹ ਫਸਦੀ ਕਿ ਨਹੀਂ, ਮੈਂ ਪਿੰਜਰਾ ਦੁਬਾਰਾ ਲਾਉਣੀ ਆ।
ਗਾਇਸ, ਹੁਣ ਮੈਨੂੰ ਕਿਹਾ ਕਿਚਨ ਚ ਲਾਈ ਲਾਈ ਉੱਥੇ ਓਲੇ 'ਚ ਜਿੱਥੇ ਦਿਸੇ ਨਾ।
ਹੂੰ ਜਿੱਥੇ ਚੂਹੀ ਜ਼ਖਮਾ ਖਾ ਸਕੇ।
A few moments later.
Guys, ਇੱਕ ਟੋਕਰਾ ਕੱਪੜਿਆਂ ਦਾ ਧੋ ਲਿਆ ਆ ਤੇ ਹੁਣ ਮੰਮਾ ਦੂਸਰੀ ਵਾਰ ਮਸ਼ੀਨ 'ਚ ਕੱਪੜੇ ਪਾਉਣ ਲੱਗੇ ਆ। ਤੇ ਮੰਮਾ ਕਹਿੰਦੀ ਕਿ ਨਾ ਆਪਾਂ ਸੁੱਕਣੇ ਪਾ ਲੈਂਦੇ ਕੋਠੇ ਤੇ। ਫਿਲਹਾਲ ਤਾਂ ਵੈਸੇ ਆ ਬਾਹਰ ਕੱਢਿਆ ਹੋਇਆ ਸੀ, ਬਟ ਮੰਮਾ ਕਹਿੰਦੀ ਕਿ ਆਪਾਂ ਕੋਠੇ ਤੇ ਜਾਂਦੇ ਹਾਂ, ਜਲਦੀ ਸੁੱਕ ਜਾਊਗੇ, ਕਿਉਂਕਿ ਧੁੱਪ ਲੱਗੀ ਹੋਈ ਬਹੁਤ ਵਧੀਆ। ਤੇ ਹੁਣ ਜਦੋਂ ਮੰਮਾ ਮਸ਼ੀਨ ਲਗਾ ਦੂਗੇ, ਫਿਰ ਮੈਂ ਤੇ ਮੰਮਾ ਮੈਂ ਤੇ ਮੰਮਾ ਜਾਵਾਂਗੇ ਕੋਠੇ ਤੇ।
ਹਮ।
ਗਾਈਜ਼, ਅਸੀਂ ਕੋਠੇ ਤੇ ਆ ਗਏ ਆ ਤੇ ਧੁੱਪ ਵਧੀਆ ਲੱਗੀ ਹੋਈ ਆ ਤੇ ਮੈਂ ਕੰਧਾਂ ਸਾਫ਼ ਕਰ ਦਿੱਤੀਆਂ ਤੇ ਹੁਣ ਮੰਮਾ ਕੱਪੜੇ ਸੁੱਕਣੇ ਪਾਉਂਦੇ ਪਏ ਆ।
ਗਾਇਸ, ਮੈਂ ਇੱਕ ਵਾਰੀ ਸਵੇਰੇ ਮਸ਼ੀਨ ਲਾਈ ਸੀ ਤੇ ਇੱਕ ਵਾਰੀ ਹੁਣ ਲਾ ਲਈ ਆ।
ਹੂੰ
ਮੈਂ ਕਿਹਾ ਸਾਰੇ ਕੱਪੜੇ ਧੋ ਹੋ ਜਾਣਗੇ।
ਗਾਈਜ਼, ਕੱਪੜੇ ਪਾਤੇ ਆ ਤੇ ਹੁਣ ਅਸੀਂ ਚੱਲੇ ਨੀਚੇ। ਮੰਮਾ, ਚਲੋ।
ਚਲੋ ਗਾਇਸ, ਉੱਪਰ ਬਹੁਤ ਟਿਕਵੀਂ ਧੁੱਪ ਲੱਗੀ ਆ, ਧੁੱਪ ਦੇ ਨਾਲ ਨਾਲ ਹਵਾ ਵੀ ਚੱਲਦੀ ਆ ਤੇ ਕੱਪੜੇ ਜਲਦੀ ਸੁੱਕ ਜਾਣਗੇ।
ਗਾਈਜ਼, ਅਸੀਂ ਆਜ਼ਾਦ ਹੋ ਗਏ, ਚੂਹੀ ਫਸ ਗਈ। ਮਤਲਬ ਹੁਣੀ ਮੈਂ ਪਿੰਜਰਾ ਲਾ ਕੇ ਹਟੀ ਸੀਗੀ ਤੇ ਫਸੀ ਕਿਚਨ 'ਚ ਹੀ ਆ ਉਹਦੇ ਹੁਣ ਅੰਦਰ ਸਾਈਡ ਵੀ ਮੈਂ ਤੁਹਾਨੂੰ ਦਿਖਾਉਂਦੀ।
ਆ ਜਾ।
ਅਸੀਂ ਵੀ ਆ ਗਏ।
ਇੱਧਰ ਲਿਆ ਇਹਨੂੰ, ਮੈਂ ਪੁੱਛਾਂ ਇਹਨੂੰ।
ਗਾਇਸ ਦੇਖੋ,
ਹਾਂ, ਹੂੰ ਰਾਤੀ ਸਾਡੇ ਬੈੱਡ ਤੇ, ਸਾਡੇ ਡਰੈਸਿੰਗ ਟੇਬਲ ਤੇ। ਅਬ ਬਤਾਓ ਤੁਮ ਕੈਸੇ ਬਹੁਤ ਸ਼ੈਤਾਨ ਆ।
ਨਿਕਲਣ ਦੀ ਕੋਸ਼ਿਸ਼ ਕਰਦੀ ਪਈ ਆ।
ਸਾਨੂੰ ਸਾਰੀ ਰਾਤ ਇਹਨੇ ਜੀਣ ਨਹੀਂ ਦਿੱਤਾ।
ਹੂੰ
ਗਾਇਸ, ਮੋਨਾ ਤੇ ਮਨੀਸ਼ਾ ਨੂੰ ਵਧਾਈਆਂ, ਕਿਉਂਕਿ ਜਿਨ੍ਹਾਂ ਨੇ ਜਿਹੜੀ ਚੀਜ਼ ਨੇ ਉਹਨਾਂ ਤੰਗ ਕੀਤਾ ਸੀ, ਉਹ ਫੜ ਹੋ ਗਈ।
ਹਾਂ ਗਾਇਸ, ਬਹੁਤ ਪਰੇਸ਼ਾਨ ਕੀਤਾ ਇਹਨੇ ਹੁਣ ਸਾਨੂੰ।
ਫੜ ਫੋਨ, ਮੈਂ ਬਾਹਰ ਰੱਖ ਕੇ।
ਗਾਇਸ, ਜਦੋਂ ਇਹ ਡਰਦੀਆਂ ਸੀ, ਮੈਂ ਬਹੁਤ ਇੰਜੋਏ
ਤੇ ਰੱਖਿਆ।
ਅੰਮਾ,
ਕੀਤਾ।
ਹਾਂ,
ਡਰਦੀਆਂ ਨਹੀਂ ਹੁੰਦੀਆਂ, ਡਰ ਦੀ ਗੱਲ ਅਲੱਗ ਹੁੰਦੀ ਆ। ਓਕੇ, ਹੁਣ ਇਹਨੂੰ ਉੱਥੇ ਰੱਖ ਦਿੰਦੇ ਆਪਾਂ ਤੇ ਪਾਪਾ ਇਹਨੂੰ ਛੱਡ ਆਉਗੇ।
ਡੀਆਂ ਦੀ ਗੱਲ।
ਇਹ ਫੋਟੋ ਖਿੱਚੀ ਜਾਂਦੇ ਹੋ, ਬਾਹਰ ਭੇਜਣਾ।
ਨਹੀਂ ਵੀਡੀਓ ਨਹੀਂ।
ਹਾਂ, ਇੱਥੇ ਪਾਉਣੀ YouTube ਤੇ।
ਮੈਂ ਤੇ ਕਿਹਾ ਕੰਜਕਾ ਦੇਵੀ ਮੇਰੀ ਇੱਦਾਂ ਹੀ ਕਰੀ ਜਾਂਦੀ।
ਨਹੀਂ ਨਹੀਂ ਗਾਇਸ, ਅਸੀਂ ਲੱਡੀਆਂ ਲੈ ਲਈਆਂ ਤੇ ਅੰਕਲ ਹਜੇ ਬਾਹਰ ਖੜੇ ਆ ਤੇ ਮੰਮਾ ਖਾਣ ਲੱਗੇ ਆ। ਟੇਸਟ
ਗਾਇਸ, ਲੱਡੀ ਵਾਲੇ ਅੰਕਲ ਆਏ ਸੀ ਤੇ ਮੈਂ ਟੇਸਟ ਕਰਕੇ ਦਿਖਾਉਂਦੀ ਹਾਂ।
ਦਿਖਾਉਣੀ ਆ, ਦੱਸਦੀ ਆ, ਏਦਾਂ ਕਹੋ।
ਮੈਂ ਟੇਸਟ ਕਰਕੇ ਦੱਸਦੀ ਹਾਂ ਕਿ ਕਿੱਦਾਂ ਦੀਆਂ ਬਣੀਆਂ।
ਹਾਂ,
ਬਣਾਈਆਂ ਪਰ ਅੰਕਲ ਨੇ ਆ, ਮੈਂ ਟੇਸਟ ਕਰਕੇ ਦੱਸਣਾ ਹੀ ਆ ਵੀ ਠੀਕ ਹੈ ਜਾਂ।
ਗਾਇਸ ਗਾਇਸ ਵੈਸੇ ਮੈਂ ਅਸੀਂ ਨਾ ਤੁਹਾਨੂੰ vlog 'ਚ ਪਹਿਲਾਂ ਦੱਸਿਆ ਹੋਇਆ ਵੀ ਨਾ ਅੰਕਲ ਮਤਲਬ ਸਾਨੂੰ ਕਈ ਟਾਈਮ ਤੇ ਜਾਣਦੇ ਆ, ਪਰ ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸੂੰਗੀ, ਅੰਕਲ ਨੂੰ ਬਤਾਲੀ ਪੰਤਾਲੀ ਸਾਲ ਹੋ ਗਏ ਲੱਡੀ ਦਾ ਕੰਮ ਕਰਦਿਆਂ ਨੂੰ।
ਲੱਡੀ ਦਾ ਕਾਰੋਬਾਰ ਕਰਦੇ ਆ ਨੂੰ ਅੰਕਲ ਪੰਤਾਲੀ ਪੰਤਾਲੀ ਸਾਲ ਹੋ ਗਏ।
ਗਾਇਸ, ਬਹੁਤ ਟੇਸਟੀ ਆ। ਬਤਾਲੀ ਸਾਲ ਉਹ ਕਹਿੰਦੇ ਤੇਰੇ ਡੈ- ਪਾਪਾ ਦਾ ਉਦੋਂ ਜਨਮ ਵੀ ਨਹੀਂ ਹੋਇਆ ਹੋਣਾ ਜਦੋਂ ਦਾ ਮੈਂ ਇੱਥੇ ਪੰਜਾਬ 'ਚ ਆਇਆ ਹੋਇਆ।
ਹਾਂ,
ਤੇ ਕਾਫੀ ਚਿਰ ਹੋ ਗਿਆ, ਕਹਿੰਦਾ ਮੈਂ ਤੇਰਾਂ ਸਾਲ ਦਾ ਆਇਆ ਸੀ ਇੱਥੇ।
ਹਾਂ, ਕਹਿੰਦੇ ਮੈਂ ਮੇਰੀ ਉਮਰ ਨਾ ਤੇਰਾਂ ਸਾਲ ਦੀ ਸੀਗੀ ਜਦੋਂ ਮੈਂ ਆਇਆ ਸੀ, ਮਤਲਬ ਬਚਪਨ 'ਚ, ਤੇ ਕਹਿੰਦੇ ਮੇਰਾ ਬਚਪਨ ਵੀ ਪੰਜਾਬ 'ਚ ਹੀ ਗੁਜ਼ਰਿਆ, ਇੱਥੇ ਸਾਡੇ ਸ਼ਹਿਰ, ਆਪਣੇ ਸ਼ਹਿਰ 'ਚ।
ਹੂੰ ਹੂੰ ਤੇ ਇਸੇ ਆਪਣੇ ਸ਼ਹਿਰ 'ਚ ਹੀ। ਤੇ ਗਾਇਸ, ਅੰਕਲ ਕਹਿੰਦੇ ਸੀ ਅਹ ਕੁੜੀ ਫੋਟੋ ਖਿੱਚੀ ਜਾਂਦੀ, ਬਾਹਰ ਭੇਜਣੀ ਆ। ਅਸੀਂ ਕਿਹਾ ਨਹੀਂ ਵੀ, ਅਸੀਂ ਕਿਹਾ YouTube ਤੇ ਪਾਉਣੀ ਆ। ਅੰਕਲ ਕਹਿੰਦੇ ਠੀਕ ਆ। ਹਨਾ ਅੰਮਾ, ਅੰਕਲ ਨੂੰ ਪਤਾ ਨਹੀਂ ਨਾ ਤਾਂ।
ਹਮ
ਗਾਇਸ, ਇਹੀ ਹਾਲ ਹੁੰਦਾ ਜਦੋਂ ਇੱਕ ਛੋਟੇ ਮੋਟੇ ਆਰਟਿਸਟ ਤੋਂ ਬੰਦਾ ਪੜ੍ਹਦਾ ਆ, ਇਦਾਂ ਦੀਆਂ ਗੰਦੀਆਂ ਗੰਦੀਆਂ ਹਰਕਤਾਂ ਕੀਤੀਆਂ ਜਾਂਦੀਆਂ ਆ ਸਾਡੀਆਂ ਕਾਪੀਆਂ ਤੇ।
ਆਰਟਿਸਟ ਬੰਦਾ,
ਕੀ ਗੱਲ ਆ?
ਇੱਕ ਵਾਰੀ ਹੋਰ ਲਾਉਣੀ ਪੈਣੀ ਮਸ਼ੀਨ।
ਆਰਟਿਸਟ ਦੇ ਹੱਥ ਨਹੀਂ ਰੁਕਦੇ ਹੁੰਦੇ, ਠੀਕ ਆ, ਆਰਟ ਖਿਲਾਰਨ ਤੋਂ।
ਜਦੋਂ ਭੰਨੇ ਜਾਣ ਫੇਰ ਰੁਕ ਸਕਦੇ ਆ। ਹੁਣ ਦੱਸ ਰਕਮਾਉਣੇ ਜਾਂ ਨਹੀਂ?
ਨਹੀਂ,
ਅੰਮਾ ਦੇਖੋ ਆ ਕੀ ਅੰਮਾ ਮੈਨੂੰ ਪੜਾਉਂਦੀ ਪਈ ਜੇ, ਕੀ ਕਰਦੀ ਪਈ ਅੰਮਾ? ਇਹ ਸਿੱਖਿਆ ਦੇ ਰਹੀ ਮੈਨੂੰ ਦੱਸੋ।
ਗਾਇਸ, ਮੋਨਾ ਨੇ ਗਮਲਾ ਬਣਾਇਆ
Emotional damage.
ਜੋ ਕਿ
ਗਮਲਾ।
ਗਮਲਾ।
ਕੀ ਬਣਾਇਆ?
ਮੰਮਾ।
ਡਰੈਸ ਬਣਾਈ ਆ।
ਮੋਨਾ ਗਜਬ ਬੇਇੱਜ਼ਤੀ ਹੈ।
ਗਾਇਸ, ਤੁਹਾਨੂੰ ਤਾਂ ਆ ਹੈਂਗਰ ਤੇ ਟੰਗੀ ਹੋਈ ਹੈ, ਤੁਹਾਨੂੰ ਤਾਂ ਸਮਝ ਆਈ ਗਿਆ ਹੋਣਾ ਕਿ ਡਰੈਸ ਬਣਾਈ ਆ।
ਗਮਲਾ ਬਣਾਇਆ, ਆਏ ਹਾਏ ਕਿਆ ਗਮਲਾ ਹੈ।
ਗਾਇਸ, ਮੋਨਾ ਨੇ ਜੋ ਵੀ ਬਣਾਇਆ ਬਹੁਤ ਵਧੀਆ ਬਣਾਇਆ।
ਡੀਪ ਨੈਕ ਦੇ ਨਾਲ ਬਣਾਈ ਆ।
ਗਮਲਾ,
ਮੈਂ ਕੁਛ ਨਵਾਂ ਕਰਨ, ਕੁਛ ਨਵਾਂ ਨਹੀਂ, ਮਤਲਬ ਮੈਂ ਪਹਿਲੀ ਵਾਰ ਇਦਾਂ ਦੀ ਕੋਈ ਡਰੈਸ ਬਣਾਈ। ਉੱਧਰ ਦੇਖ, ਡੀਪ ਨੈਕ ਦੇ ਨਾਲ ਬਣਾਈ ਥੋੜੀ।
ਗਮਲਾ। ਗਾਇਸ, ਗਮਲਾ ਆਰਡਰ ਕਰੋ ਰਾਈਟ now.
ਵੈਸੇ ਮੰਮਾ, ਕਿਹੜੇ ਐਂਗਲ ਤੋਂ ਗਮਲਾ ਲੱਗਦਾ ਆ?
ਥੱਲੇ
ਤੁਸੀਂ ਤਾਂ ਮਜ਼ਾਕ ਹੀ ਬਣਾ ਲਿਆ, ਬੰਦੇ ਦੇ ਮੂੰਹ ਚੋਂ ਗਲਤ ਵੀ ਨਿਕਲ ਹੀ ਸਕਦਾ।
ਤੁਸੀਂ ਐਵੇਂ ਤੁਸੀਂ ਤੁਸੀਂ ਦੇਖ ਕੇ ਕਹੋ ਨਾ ਮੈਂ ਗਮਲਾ। ਗਾਇਸ, ਗਮਲੇ ਤੇ ਕਟਾ ਵੀ ਪਾਏ ਮੋਨਾ ਨੇ ਥੱਲੇ। ਤੇ ਆ ਕੀ, ਆਹ ਕੀ ਫੁੱਲਵਾਰੀ ਖਲਾਰੀ ਆ, ਫੁੱਲਵਾੜੀ ਖਲਾਰੀ ਆ ਹੈ।
ਉਹ ਜਸਟ ਉਦੀ।
Guys, ignore my handwriting you know ਠੀਕ ਆ ਵੈਸੇ, ਇੰਨੀ ਮਾੜੀ ਵੀ ਨਹੀਂ
ਹੂੰ ਹੂੰ
ਹਨਾ, ਪੜ੍ਹੀ ਜਾ ਸਕਦੀ ਆ ਆ ਮੋਨਾ ਦੀ ਹੈਂਡ ਰਾਈਟਿੰਗ।
ਇਹ ਤਾਂ ਵੈਸੇ ਮੈਂ ਉਦੀ ਲਿਖਿਆ ਆ, ਅਹ, ਸਹੀ ਤਰੀਕੇ ਨਾਲ ਨਹੀਂ ਲਿਖਿਆ, ਜਸਟ ਤੇਜ਼ ਤੇਜ਼ ਲਿਖਿਆ ਸੀ। ਹੁਣ ਤੂੰ ਇਸ ਗੱਲ ਦੇ ਵਿ- ਵਿਰੋਧ ਵੀ ਨਾ ਕਰੀ ਮੇਰਾ।
ਹਾਂ, ਤੂੰ ਬੋਲੇ ਇੱਕ ਨਹੀਂ।
ਸੋਹਣੀ ਆ ਮੇਰੀ ਰਾਈਟਿੰਗ ਆ।
ਗਾਇਸ, ਇਹ ਜਿਹੜੀ ਦੇਖਦੀ ਨਾ ਵਾਲੀ ਮੈਨੂੰ ਸਮਝ ਨਹੀਂ ਆਉਂਦੀ।
ਇਹਨੂੰ ਸਮਝ ਹੀ ਨਹੀਂ ਆਉਂਦੀ ਮੇਰੀ ਰਾਈਟਿੰਗ, ਇਹ ਮੇਰੀ ਥੋੜੀ ਅਲੱਗ।
ਇਹ ਕਰ ਸਿੰਘ ਥੋੜੀ ਜਿਹੀ ਲਿਖਦੀ ਆ ਤਾਂ ਉਹ ਮੈਨੂੰ ਸਮਝ ਨਹੀਂ ਆਉਂਦੀ।
ਇਹ ਕੋਲ ਜਾਣੀ ਆ।
ਤਾਂ ਮੰਮਾ ਕਹਿੰਦੇ ਘੁਲ ਜਾਣੀ, ਇਦਾਂ ਕਿੱਦਾਂ ਘੁਲ ਜਾਣੀ ਹਨਾ।
ਖਾਣ ਹੂੰ
ਤੇ ਗਾਇਸ, ਹੁਣ ਅਸੀਂ ਖਾ ਲੈਣੇ, ਨਾਲੇ ਮੈਂ ਪੜ੍ਹ ਲੈਣੀ ਆ।
पापा, पापा, आप दो ना, दो ना आप।
ਮਾਲਿਕ, ਮਾਲਿਕ, ਆਪ ਆਪ ਦੋ
चिप्स मांग रहा है।
ਪੈਸਾ ਦੋ।
ਇੱਕ ਘੰਟਾ ਤਾਂ ਲੈਣ ਦੇ।
ਗਾਇਸ, ਉਧਰ ਗਏ ਯਾਰ, ਰੁਕ ਜਾਓ। ਆ ਗਏ।
नहीं, फिर इधर अंधेरा हो जाता है ना, देखो।
हाँ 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 नहीं, मैंने ये देखा, जब मैंने ये काम तकरीबन बीस साल किया लेडीज़ काम, फिर मैंने आँख का ऑपरेशन करवाया ना, तो फिर छोड़ दिया। इसीलिए मैंने बताया मुझे नज़दीक का लाइट ठीक है, दूर का काट है।
ਆ ਲੈ ਲਾ, ਆ ਲੈ ਲਾ, ਗਰਮ ਮਸਾਲੇ ਵਾਲੀਆਂ।
ये ये मतलब ये पावर पर चलता है क्या?
पावर पर।
ਬਿਜਲੀ ਪਰ, ਬਿਜਲੀ ਪਰ।
पावर लाइट पर? कि, कितने का है ये?
ये यहाँ से तो मैंने साढ़े तीन सौ का लिया है।
अच्छा।
अच्छा है, लेकिन बहुत लंबा टाइम
और
ਇਹ ਆ ਦੁੱਧ ਵਾਲੀਆਂ।
चलता है, जल्दी ख़राब नहीं होता। इसका ये लाइट है ना, एल ई डी है, जैसे छोटे छोटे बल्ब होते हैं ना, एल ई डी बल्ब है।
हाँ हाँ, समझे, समझ लिया, हाँ हाँ।
एक और कि नहीं?
ਨਹੀਂ।
ये बहुत अच्छी है,
हाँ,
ਜੈਮਸ
बहुत अच्छी है ये। यहाँ पेज पर लगाया है?
ਨਹੀਂ, ਚੁੰਬਕ ਆ।
नहीं, मैग्नेट है इसमें, मैग्नेट है।
हाँ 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 हाँ, ठीक ठीक ठीक, हाँ समझ लग गया यार।
ये देखो,
ਅੱਲਾ
ਕਿਹੜੇ?
मैग्नेट है, निकल
ਆ।
मैं मुझे मैं समझ लग गया।
जाता है, कहीं भी लगा लो।
ਗਾਇਜ਼, ਅਸੀਂ ਸਮਾਨ ਲੈ ਲਿਆ, ਦੇਖੋ ਕਾਫੀ ਸਾਰਾ ਲੈ ਆਇਆ।
ਤੇ ਅੰਕਲ ਹਜੇ ਬਾਹਰ ਖੜੇ, ਅੰਕਲ ਗੱਲਾਂ ਕਰਦੇ ਪਏ ਪਾਪਾ ਨਾਲ।
ਹੂੰ ਅੰਕਲ ਆਪਣੇ ਪੁਰਾਣੇ ਟਾਈਮ ਦੀਆਂ ਗੱਲਾਂ ਕਰਦੇ ਆ। ਅੰਕਲ ਕਹਿੰਦੇ ਜਦੋਂ ਮੈਂ ਵੀ ਟੇਲਰ ਦਾ ਕੰਮ ਕਰਦਾ ਹੁੰਦਾ ਸੀ। ਤੇ ਆਹ ਦੇਖੋ ਗਾਇਜ਼, ਆ ਵੀ ਨਾਰੀਅਲ ਵਾਲੀ ਕੋਈ ਚੀਜ਼ ਆ। ਇਹ 'ਚ ਮਿੱਠਾ ਬਿਲਕੁਲ ਪਰਫੈਕਟ ਆ, ਮਤਲਬ ਉਸ ਟਾਈਪ ਦੀ ਲੱਗਦੀ ਤਾਂ ਪਹਾੜਾਂ 'ਚ ਜਿਹੜੀਆਂ ਚੀਜ਼ਾਂ ਮਿਲਦੀਆਂ ਹੁੰਦੀਆਂ ਨਾ, ਉਹਨਾਂ ਵਿੱਚ ਚੀਜ਼ ਉਹਨਾਂ ਦੀ ਚੀਜ਼ਾਂ ਅਲੱਗ ਹੀ ਹੁੰਦੀਆਂ।
ਪਾਪਾ।
ਗਾਇਜ਼ ਦੇਖੋ, ਮੈਂ ਮਨੀਸ਼ਾ ਦੀ ਨਾ ਅੱਖ ਬਣਾਉਣ ਦੀ ਕੋਸ਼ਿਸ਼ ਕੀਤੀ। ਤੂੰ ਤੂੰ ਨਾ ਜਸਟ ਸ਼ਟ ਅਪ।
ਗਾਇਸ, ਮੈਂ ਕਿਹਾ ਕੋਸ਼ਿਸ਼ ਅੱਛੀ ਆ, ਪਰ ਜਿਹੜੀ ਬਿਲਕੁਲ ਆਰਟਿਸਟ ਵਾਲੀ ਹੁੰਦੀ ਉਹ ਨਹੀਂ ਗੀ ਕੋਸ਼ਿਸ਼।
ਤਾਂ ਮੈਂ ਆਰਟਿਸਟ ਨਹੀਂ ਹੈਗੀ, ਮੰਨਿਆ ਕਿ ਮੈਂ ਪਹਿਲੇ ਡਾਇਲੌਗ 'ਚ ਕਿਹਾ ਸੀ ਕਿ ਮੈਂ ਆਰਟਿਸਟ ਆ, ਮੇਰੇ ਆਰਟਿਸਟਾਂ ਵਾਲੇ ਹੱਥ ਆ, ਬਟ ਗਾਇਜ਼ ਇਹਨੇ ਕਿਹਾ ਕੋਸ਼ਿਸ਼ ਅੱਛੀ ਆ, ਆਪਣੇ ਤੇ ਤਾਂ ਹੱਟ ਵੀ ਨਹੀਂ ਬਣਦੀ।
ਤਾਂ ਮੈਂ ਤਾਂ ਹੀ ਹੱਟ ਆਉਂਦੀ ਮੈਨੂੰ। ਮੇਰੀ ਗੱਲ, ਕੋਸ਼ਿਸ਼ ਅੱਛੀ ਆ। ਮੈਂ ਹੁਣ ਪਹਿਲੇ ਗੱਲ ਮੈਂ ਮਾਈਂਡ ਬਲੋਇੰਗ ਆਸਮ ਇਦਾਂ ਕਹਿ ਦਵਾਂ, ਹੁਣ ਤੈਨੂੰ ਕੀ ਲੱਗਦਾ? ਜੋ ਮੈਨੂੰ ਲੱਗਾ ਮੈਂ ਓਨੈਸਟ ਜਵਾਬ ਦਿੱਤਾ ਆਪਣਾ।
ਵੈਸੇ ਵੀ ਤੂੰ ਜ਼ਿਆਦਾ ਕੁਛ ਮੂੰਹ ਫੱਟ ਆ।
ਐਦਾਂ ਹੀ ਆ, ਜਿਹੜਾ ਮੂੰਹ ਫੱਟ ਇਨਸਾਨ ਦਾ ਦਿਲ ਦਾ ਸਾਫ਼ ਹੁੰਦਾ ਆ।
ਪਰ ਤੂੰ ਨਹੀਂ ਹੈਗੀ।
ਓ ਮਾਈ ਗॉड,
ਦਿਖਾ ਕਿੱਦਾਂ ਦੀ ਬਣਾਈ।
ਅੰਮਾ ਦੇਖੋ, ਪਾਪਾ ਇੱਧਰ ਆਓ।
ਇਹ ਥੋੜੀ ਬਹੁਤੀ ਮੈਚ ਕਰਦੀ ਆ।
ਤੇਰੀ ਬਾਦੀ, ਤੂੰ ਚੁੱਪ ਕਰ। ਪਾਪਾ ਦੇਖੋ, ਬਣਾਉਣ ਦੀ ਕੋਸ਼ਿਸ਼ ਕੀਤੀ ਮੈਂ, ਸਹੀ ਕੀਤੀ ਨਾ?
ਬਹੁਤ ਵਧੀਆ।
ਨਹੀਂ, ਸ਼ੇਪ ਸਹੀ ਬਣਾਈ ਆ, ਰੀਅਲ ਸਟਿਕ ਨਹੀਂ ਗਈ।
ਫੇਕਾਂ ਰੀਲ ਕੀ, ਹੁਣ ਡੇਲਾ ਕੱਢ ਕੇ ਬਾਹਰ ਉੱਤੇ ਰੱਖ ਦੇਵੇ ਇਹਦੇ ਆਪਣਾ।
ਰੀਅਲ ਸਟਿਕ ਨਹੀਂ ਗਈ। ਪਾਪਾ thank you.
ਤੂੰ ਵੱਡੇ ਵੱਡੇ ਆਰਟਿਸਟ ਦੇਖੇ, ਤੁਸੀਂ ਜਾਓ।
ਅੱਛਾ, ਮੈਂ ਵੱਡੀ ਆਰਟਿਸਟ ਨਹੀਂ ਹੈਗੀ?
ਤੁਹਾਨੂੰ ਪਤਾ ਚਾਹ ਦਾ ਟਾਈਮ ਹੋ ਗਿਆ, ਇਸ ਲਈ ਤੁਸੀਂ ਮੋਨਾ ਦੀ ਤਾਰੀਫ ਕਰਦੇ ਪਏ ਆ,
ਨਹੀਂ ਜੀ, ਇਹ ਗੱਲ ਨਹੀਂ
Why, Dada? Why? Why?
ਹੈਗੀ।
ਇਹ ਗੱਲ ਨਹੀਂ, ਜਿਹੜੀ ਗੱਲ ਹੈਗੀ ਹੈਗੀ ਹੈ।
ਹਨਾ ਪਾਪਾ? ਗਾਇਸ, ਪਾਪਾ ਨੂੰ ਪਤਾ ਲੱਗ ਗਿਆ ਚਾਹ ਦਾ ਟਾਈਮ ਹੋ ਗਿਆ,
ਨਾ ਨਾ ਸਹੀ ਹੈ, ਬਣਾ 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 ਤੂੰ, ਕੋਈ ਨਹੀਂ, ਵਿੱਚ ਕਲਰ ਭਰ ਵਿੱਚ।
ਚਾਹ ਦਾ ਟਾਈਮ ਹੋ ਗਿਆ। ਮੋਨਾ
ਗਾਇਸ, ਪਾਪਾ ਤੇ ਮੰਮਾ ਨੇ ਐਪਰੀਸ਼ੀਏਟ ਕਰਦੇ ਹੁੰਦੇ ਡਰਾਇੰਗ, ਇਹ ਵੀ ਕਰਦੀ ਹੁੰਦੀ ਹੈ, ਬਟ ਹੇਅਰ ਕੀ ਕਮੀ ਹੈ ਇਹ 'ਚ?
ਨਹੀਂ, ਮੋਨਾ। ਗਾਇਸ, ਤੁਸੀਂ ਦੱਸਿਓ ਕਮੈਂਟ ਕਰਕੇ ਉਨੀ ਰੀਅਲ ਹੈ ਜਾਂ ਨਹੀਂ।
ਜਿੰਦਰ ਪ੍ਰਿਆ ਰਾਜ ਬੈਠੀਆਂ ਤੇ ਗੱਲਾਂ ਕਰਦੀਆਂ, ਉਹਨਾਂ ਪੱਥਰ ਲਵਾਉਂਦੇ ਪਏ।
ਇੰਨੀ ਰੀਅਲ ਹੈ ਜਾਂ ਨਹੀਂ ਤੇ ਤਾਂ ਸਿੰਪਲ ਵੀ ਨਹੀਂ ਬਣਨੀ।
This is my eye, you know.
Priya ਬੋਲੀ, ਇਹਨਾਂ ਨੂੰ ਕੀ ਲੋੜ ਸੀ? ਕਹਿੰਦੀ ਪੌੜੀ ਤੇ ਪੱਥਰ ਲਵਾਉਣ ਦੀ, ਕੌਣ ਪੌੜੀ ਤੇ ਪੱਥਰ ਲਵਾਉਂਦਾ ਹੁੰਦਾ?
ਮੇਰੀ ਵੀਡੀਓ ਵਾਲੀ ਚੈੱਕ ਕਰੋ ਇੰਸਟਾਗ੍ਰਾਮ ਤੇ ਅਕਾਊਂਟ ਤੇ, ਮੇਰੇ ਅਕਾਊਂਟ ਦਾ ਲਿੰਕ ਹੈਗਾ
ਚੈੱਕ ਕਰੋ ਕਿ ਕੋਈ ਕੁਐਸਚਨ ਲਿਖਿਆ, ਉਹਨੂੰ ਚੈੱਕ ਕਰਨ ਜਿਹੜਾ ਉਹ
ਅਗਲੇ ਦਾ ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਲੱਗ ਜਾਣਾ।
ਡਿਸਕ੍ਰਿਪਸ਼ਨ 'ਚ ਹੈਗਾ, ਡਿਸਕ੍ਰਿਪਸ਼ਨ 'ਚ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ।
ਚੈੱਕ ਕਰੋ, ਜਿਹਦਾ ਕੁਐਸਚਨ ਲਿਖਿਆ ਹੁੰਦਾ ਉਹਦਾ ਆਨਸਰ ਚੈੱਕ ਕਰਨਾ ਹੁੰਦਾ। ਗਾਇਜ਼, ਮੈਂ ਹੁਣੀ ਕੋਠੇ ਤੋਂ ਕੱਪੜੇ ਲੈ ਕੇ ਆਈ ਹਾਂ, ਬਹੁਤ ਭਾਰੇ ਸੀਗੇ, ਮੇਰੀ ਬਾਂਹ ਤੇ ਮਤਲਬ ਭਾਰ ਜਿਹਾ ਪੈ ਗਿਆ ਤੇ ਮਨੀਸ਼ਾ ਕੰਮ ਕਰਦੀ ਪਈ ਆ।
But still I am happy. Guys, ਅਸੀਂ ਨਾ ਉਸ ਚੂੜੀ ਚੂਈ ਚੂੜੀ ਉਸ ਸੂਈ ਨੂੰ ਫੜਿਆ ਆ ਤੇ ਹੁਣ ਹੁਣ ਸਾਨੂੰ ਡਰਾ ਨਹੀਂ ਸਕਦੀ। ਹੋਰ ਹੀ ਉਹਦੀ ਗੈਂਗ ਦੀਆਂ ਮਨ ਰਾਤ ਨੂੰ ਹੋਰ ਨਿਕਲ ਆਉਣ
ਹੋ ਸਕਦਾ।
ਉਹਨੂੰ ਲੱਭਣ ਲਈ।
ਹੂੰ ਮੰਮਾ ਫੇ ਮੰਮਾ ਪਾਪਾ ਨੂੰ ਕੰਪਨੀ ਦੇਣ ਬਹਿ ਗਏ।
ਹੋਰ ਕੀ ਗਾਇਸ, ਮੈਂ ਦੋ ਵਾਰੀ ਕੱਪੜੇ ਧੋ ਲਏ ਆ, ਬਾਕੀ ਸਾਰਾ ਘਰ ਦਾ ਕੰਮ ਕਰ ਲਿਆ, ਹੁਣ ਫਿਰ ਬੈਠਣਾ ਹੈ।
ਹੂੰ ਹੂੰ ਗਾਈਜ਼, ਹੁਣੀ ਨਾ ਸਾਡੇ ਨਾ ਨੇਬਰ ਚੋਂ ਨਾ ਉਹ ਆਂਟੀ ਆ ਸਾਡੇ, ਉਹ ਨਾ ਉੱਥੇ ਗਏ ਸੀਗੇ ਹਰਿਦੁਆਰ ਤੇ ਉਹਨਾਂ ਪ੍ਰਸ਼ਾਦ ਲੈ ਕੇ ਆਏ। ਤੁਹਾਨੂੰ ਗਾਈਜ਼ ਦੇਖੋ, ਸਾਨੂੰ ਉਹ ਜੋਤ ਦੇ ਕੇ ਗਏ ਤੇ ਅਮ, ਆਹ ਖਾਣ ਲਈ ਪ੍ਰਸ਼ਾਦ।
ਗਾਇਸ,
ਨਿਸ਼ਾ, ਤੇਰਾ ਕੀ ਕਹਿਣਾ ਹੈ?
ਨਾਈਸ, ਬੜੀਆ ਲੱਗਾ।
ਹੂੰ
ਸਾਡੇ ਵੱਲ ਜੋਤ ਜਿਹੜੀ ਹੈ ਕਾਫੀ ਪੁਰਾਣੀ ਹੈ ਨਾ ਆਪਣੀ, ਹੁਣ ਆਪਾਂ ਇਹ ਵਾਲੀ ਲਾਵਾਂਗੇ, ਉਹ ਵੀ ਰੱਖਾਂਗੇ ਮਤਲਬ।
ਹਾਂ। ਯੈਸ। ਹੂੰ।
ਗਾਇਸ, ਹੁਣ ਹੋ ਚੁੱਕੀ ਹੈ ਰਾਤ ਤੇ ਜਿਹੜੀ ਅਸੀਂ ਚੂਹੀ ਫੜੀ ਸੀ ਉਹ ਪਾਪਾ ਨੇ ਛੱਡ ਵੀ ਆਂਦੀ ਸੀ। ਪਾਪਾ ਨੇ ਇਹਨੂੰ ਯਾਦ ਕਰਤਾ ਸੀ। ਪਾਪਾ ਭੱਜ ਗਈ ਸੀ ਫੇਰ ਉਹ
ਹੋਰ
ਛੁਰ ਛੁਰ ਕਰਕੇ ਭੱਜੀ ਕਿ ਨਿਕਲਦੀ ਨਹੀਂ ਸੀ ਕਿ ਨਿਕਲ ਗਈ ਸੀ?
ਨਿਕਲ ਗਈ, ਨਿਕਲ ਗਈ।
ਠੀਕ ਹੈ। ਤੇ ਮੋਨਾ ਦੇਖੋ ਕੀ ਦੇਖਦੀ ਪਈ ਆ, ਸੋਡਾ ਚੌਕ, ਮਤਲਬ ਉਹ ਇੱਦਾਂ ਦਾ ਭੋਰਦੀ ਪਈ, ਮੋਨਾ ਦੇਖਦੀ ਪਈ, ਕਿਉਂਕਿ ਮੋਨਾ ਨੂੰ ਉਹਨੂੰ ਦੇਖ ਕੇ ਸੈਟੀਸਫੈਕਸ਼ਨ ਮਿਲਦੀ ਪਈ ਇਸ ਲਈ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ ਹਾਂ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਣਾ vlog 'ਚ, ਬਾਏ।
ਮੋਨਾ ਦੋਨੇ ਉੱਪਰ ਹੀ ਲਿਆਈ ਤੂੰ।